ਪਿਛਲੇ ਦਿਨਾਂ ਤੋਂ ਤੁਸੀਂ ਸੋਸ਼ਲ ਮੀਡੀਆ ਸਮੇਤ ਹਰ ਪਾਸੇ H1B ਵੀਜ਼ਾ ਬਾਰੇ ਸੁਣ ਰਹੇ ਹੋਵੋਗੇ, ਪਰ ਕੀ ਤੁਸੀਂ ਅਸਲ ਦੇ ਵਿੱਚ ਜਾਣਦੇ ਹੋ ਕਿ H1B ਵੀਜ਼ਾ ਪ੍ਰੋਗਰਾਮ ਹੈ ਕੀ ਅਤੇ ਫੀਸਾਂ ਦੇ ਵਧਣ ਨਾਲ ਇਸ ਦਾ ਕੀ ਅਸਰ ਹੋਵੇਗਾ? ਹਾਲ ਹੀ ਵਿੱਚ ਟਰੰਪ ਨੇ ਇਮੀਗ੍ਰੇਸ਼ਨ ਤੇ ਆਪਣੀ ਵਿਆਪਕ ਕਾਰਵਾਈ ਦੇ ਹਿੱਸੇ ਵਜੋਂ H1B ਵੀਜ਼ਾ ਦੀਆਂ ਫੀਸਾਂ ਵਿੱਚ ਵਾਧਾ ਕੀਤਾ ਹੈ। ਰਾਸ਼ਟਰਪਤੀ ਦਾ ਇਹ ਕਾਰਜਕਾਰੀ ਹੁਕਮ 21 ਸਤੰਬਰ ਤੋਂ ਲਾਗੂ ਹੋ ਗਿਆ ਹੈ, ਜਿਸ ਤਹਿਤ H1B ਵੀਜ਼ਾ ਬਿਨੈਕਾਰਾਂ ਲਈ ਫੀਸ 1 ਲੱਖ ਡਾਲਰ ਤੱਕ ਵਧਾ ਦਿੱਤੀ ਗਈ ਹੈ, ਪਰ ਇਹ ਫੀਸ ਸਿਰਫ ਨਵੇਂ ਬਿਨੈਕਾਰਾਂ ਤੇ ਹੀ ਲਾਗੂ ਹੋਵੇਗੀ। H1B programme 1990 ਦੇ ਇਮੀਗ੍ਰੇਸ਼ਨ ਐਕਟ ਦੇ ਤਹਿਤ ਸਥਾਪਿਤ ਕੀਤਾ ਗਿਆ ਸੀ, ਜੋ ਕਿ ਅਮਰੀਕੀ ਮਾਲਕਾਂ ਨੂੰ ਖਾਸ ਖੇਤਰਾਂ ਵਿੱਚ ਹੁਨਰਮੰਦ ਪੇਸ਼ੇਵਰਾਂ ਨੂੰ ਸਥਾਈ ਤੌਰ ਤੇ ਨਿਯੁਕਤ ਕਰਨ ਦੇ ਯੋਗ ਬਣਾਉਂਦਾ ਹੈ। ਇਹ ਪ੍ਰੋਗਰਾਮ ਹਰ ਸਾਲ ਨਵੇਂ ਵੀਜ਼ਿਆਂ ਨੂੰ 65,000 ਤੇ ਸੀਮਤ ਕਰਦਾ ਹੈ। ਸਰਕਾਰੀ ਅੰਕੜਿਆਂ ਅਨੁਸਾਰ ਭਾਰਤ ਪਿਛਲੇ ਸਾਲ H1B ਵੀਜ਼ਿਆਂ ਦਾ ਸਭ ਤੋਂ ਵੱਡਾ ਲਾਭਪਾਤਰੀ ਸੀ, ਜੋ ਕਿ ਪ੍ਰਵਾਨਿਤ ਅਸਾਮੀਆਂ ਦਾ 71% ਸੀ। ਹਾਲਾਂਕਿ ਚੀਨ 11.7% ਦੇ ਨਾਲ ਦੂਜੇ ਨੰਬਰ ਤੇ ਹੈ। ਆਓ ਜਾਣਦੇ ਹਾਂ ਕਿ ਅਮਰੀਕੀ ਕੰਪਨੀਆਂ ਵਿੱਚ ਇਹ ਇੰਨਾ ਮਸ਼ਹੂਰ ਕਿਉਂ ਹੈ। ਸੰਯੁਕਤ ਰਾਜ ਵਿੱਚ ਵੱਡੀਆਂ ਅਤੇ ਛੋਟੀਆਂ ਤਕਨੀਕੀ ਕੰਪਨੀਆਂ ਵੱਲੋਂ ਸ਼ੁਰੂ ਵਿੱਚ 3 ਸਾਲਾਂ ਦੀ ਮਿਆਦ ਲਈ ਇਹ ਵੀਜ਼ਾ ਜਾਰੀ ਕੀਤਾ ਜਾਂਦਾ ਸੀ, ਜਿਸ ਤੋਂ ਬਾਅਦ ਇਸ ਨੂੰ ਹੋਰ 3 ਸਾਲਾਂ ਲਈ ਨਵਿਆਇਆ ਜਾ ਸਕਦਾ ਹੈ। ਪ੍ਰੋਗਰਾਮ ਨੇ ਅਮਰੀਕੀ ਫਰਮਾਂ ਲਈ ਲੱਖਾਂ ਉੱਚ ਹੁਨਰਮੰਦ ਕਰਮਚਾਰੀਆਂ ਨੂੰ ਨਿਯੁਕਤ ਕਰਨ ਦਾ ਰਾਹ ਖੋਲ੍ਹਿਆ ਹੈ। ਦੂਜੇ ਪਾਸੇ H1B ਵੀਜ਼ਾ ਪ੍ਰੋਗਰਾਮ ਦੇ ਆਲੋਚਕਾਂ ਦਾ ਤਰਕ ਹੈ, ਇਸ ਨਾਲ ਅਮਰੀਕੀਆਂ ਨੂੰ ਨੌਕਰੀਆਂ ਤੋਂ ਲਾਂਭੇ ਕੀਤਾ ਜਾ ਰਿਹਾ ਹੈ। ਇੱਕ H1B ਲਾਭਪਾਤਰੀ ਨੂੰ ਕੁਝ ਉਜਰਤ ਨਿਯਮਾਂ ਤੋਂ ਛੋਟ ਮੰਨਣ ਲਈ ਸਾਲਾਨਾ ਘੱਟੋ-ਘੱਟ $60,000 ਦਾ ਭੁਗਤਾਨ ਕੀਤਾ ਜਾਂਦਾ ਹੈ। USCIS ਦੇ ਅੰਕੜਿਆਂ ਅਨੁਸਾਰ ਕੈਲੀਫੋਰਨੀਆ 2018 ਤੋਂ ਵੀਜ਼ਾ ਪ੍ਰਾਪਤ ਅਰਜ਼ੀਆਂ ਦੀ ਗਿਣਤੀ ਲਈ ਲਗਾਤਾਰ ਪਹਿਲੇ ਨੰਬਰ ਤੇ ਹੈ। ਆਓ ਜਾਣਦੇ ਹਾਂ ਨਵੀਆਂ ਫੀਸਾਂ ਦੇ ਨਾਲ ਕੌਣ ਪ੍ਰਭਾਵਿਤ ਹੋ ਸਕਦਾ ਹੈ। ਉੱਚ ਵੀਜ਼ਾ ਫੀਸਾਂ ਅਮਰੀਕੀ ਕੰਪਨੀਆਂ ਦੀਆਂ ਲਾਗਤਾਂ ਨੂੰ ਵਧਾ ਸਕਦੀਆਂ ਹਨ ਅਤੇ ਮਾਰਜਨ ਨੂੰ ਘਟਾ ਸਕਦੀਆਂ ਹਨ। ਵੀਜ਼ਾ ਸਪਾਂਸਰਸ਼ਿਪ ਤੋਂ ਵਧੇ ਇਹ ਖਰਚੇ ਗਾਹਕਾਂ ਤੱਕ ਵੀ ਪਹੁੰਚ ਸਕਦੇ ਹਨ। ਵਿਸ਼ਲੇਸ਼ਕਾਂ ਦਾ ਅੰਦਾਜ਼ਾ ਹੈ ਕਿ ਵੀਜ਼ਾ ਫੀਸ ਵਿੱਚ ਵਾਧਾ ਕੰਪਨੀ ਦੇ ਮਾਰਜਨ ਨੂੰ ਪ੍ਰਭਾਵਿਤ ਕਰੇਗਾ ਅਤੇ ਮੁਨਾਫੇ ਨੂੰ 4 ਤੋਂ 13% ਤੱਕ ਨੁਕਸਾਨ ਪਹੁੰਚਾਏਗਾ। USCIS ਦੇ ਅੰਕੜਿਆਂ ਅਨੁਸਾਰ Amazon, Microsoft, Apple ਅਤੇ ਮੈਟਾ ਪਲੇਟਫਾਰਮ ਸਮੇਤ ਬਿਗ ਟੈਕ ਕੰਪਨੀਆਂ ਸੰਯੁਕਤ ਰਾਜ ਵਿੱਚ H1B ਵੀਜ਼ਿਆਂ ਲਈ ਚੋਟੀ ਦੇ ਸਪਾਂਸਰਾਂ ਵਿੱਚੋਂ ਇੱਕ ਹਨ। ਇਕੱਲੇ Amazon ਨੇ ਵਿੱਤੀ ਸਾਲ 2025 ਵਿੱਚ ਹੁਣ ਤੱਕ 10,000 ਤੋਂ ਵੱਧ ਵੀਜ਼ਿਆਂ ਨੂੰ ਸਪਾਂਸਰ ਕੀਤਾ ਹੈ। ਇਸ ਨਾਲ ਅਮਰੀਕਾ ਤੋਂ ਬਾਹਰ ਸਭ ਤੋਂ ਵੱਧ ਪ੍ਰਭਾਵਿਤ ਭਾਰਤੀ ਇਨਫੋਟੈਕ ਖੇਤਰ ਹੋਵੇਗਾ, ਕਿਉਂਕਿ ਟਾਟਾ ਕੰਸਲਟੈਂਸੀ ਸਰਵਿਸਿਜ਼, ਇਨਫੋਟੈਕ, HCL tech ਆਦਿ ਕੰਪਨੀਆਂ ਚੋਟੀ ਦੇ 20 ਸਪਾਂਸਰਾਂ ਵਿੱਚੋਂ ਇੱਕ ਹਨ। ਫੀਸ ਵਿੱਚ ਵਾਧੇ ਨਾਲ ਸੰਯੁਕਤ ਰਾਜ ਵਿੱਚ ਡਿਗਰੀ ਹਾਸਲ ਕਰਨ ਦਾ ਟੀਚਾ ਰੱਖਣ ਵਾਲੇ ਵਿਦਿਆਰਥੀਆਂ ਦੀ ਗਿਣਤੀ ਵਿੱਚ ਵੀ ਗਿਰਾਵਟ ਆ ਸਕਦੀ ਹੈ।